ਆਪਾਂ ਪੰਜ ਵਾਰੀ ਸ਼ੁਰੂਆਤ ਕਰ ਲਈਏ ਮੂਲ ਮੰਤਰ ਦੀ, ਤੇ ਸਾਰਿਆਂ ਨੇ ਕੱਲ੍ਹ ਤੋਂ ਫਿਰ ਘਰਾਂ ਦੇ ਵਿੱਚ ਕਰਨਾ ਜੀ। ਸਾਰੇ ਪਿਆਰ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ ਬੋਲਣਾ, ਕੋਈ ਅੱਗੇ ਪਿੱਛੇ ਨਾ ਬੋਲਿਓ। ਬੜੇ ਸਹਿਜ ਨਾਲ, ਬੜੇ ਪਿਆਰ ਦੇ ਨਾਲ ਤੁਸੀਂ ਜ਼ਰੂਰ ਇਸ ਸ਼ਬਦ ਨੂੰ ਪੜ੍ਹਿਓ। ਇੱਕ ਓੰਕਾਰ, ਇੱਕ
ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ ਜਪ।
ਗੁਰ ਪ੍ਰਸਾਦ ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ ਜਪ।
ਗੁਰ ਪ੍ਰਸਾਦ ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ ਜਪ।
ਗੁਰ ਪ੍ਰਸਾਦ ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ ਜਪ।
ਗੁਰ ਪ੍ਰਸਾਦ ਜਪ।
ਆਦਿ ਸੱਚ।
ਆਦਿ ਸੱਚ।
ਜੁਗਾਦਿ ਸੱਚ।
ਜੁਗਾਦਿ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ ਜਪ।
ਗੁਰ ਪ੍ਰਸਾਦ ਜਪ।
ਆਦ ਸੱਚ।
ਆਦ ਸੱਚ।
ਜੁਗਾਦ ਸੱਚ।
ਜੁਗਾਦ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਵਾਹਿਗੁਰੂ।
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 ਇਸ ਤਰ੍ਹਾਂ ਆਪਾਂ ਸਾਰੀ ਸੰਗਤ ਨੇ ਵਾਹਿਗੁਰੂ ਦਾ ਜਾਪ moolmantar ਤੋਂ ਬਾਅਦ 5 ਮਿੰਟ ਲਾਇਆ ਕਰੋ। ਵਾਹੇ ਜਿਹੜਾ ਸ਼ਬਦ ਆ, ਇਹਨੂੰ ਆਪਾਂ ਧੁੰਨੀ ਤੱਕ ਲੈ ਕੇ ਜਾਣਾ। ਫਿਰ ਗੁਰੂ ਨੂੰ, ਗੱਗੇ ਨੂੰ ਧੁੰਨੀ ਤੋਂ ਉੱਪਰ ਉਠਾਉਣਾ ਤੇ ਜਿਹੜੀ ਗੂੰਜ ਆ ਸ਼ਬਦ ਦੀ ਧੁਨ ਆ, ਉਹਨੂੰ ਕੰਨਾਂ ਦੇ ਨਾਲ ਸੁਣਨਾ। ਫਿਰ ਹੌਲੀ ਹੌਲੀ ਜਿਹੜਾ ਤੁਹਾਡਾ ਮਨ ਆ ਨਾ, ਤੁਹਾਡਾ ਜਿਹੜਾ ਕਨਸੈਂਟਰੇਸ਼ਨ ਆ, ਧਿਆਨ ਆ, ਉਹ ਸਾਰੀ ਇਕਾਗਰਤਾ ਬਣ ਜੂ, ਤੁਹਾਡੇ ਅੰਦਰ ਸਹਿਜ ਆ ਜਾਊਗਾ, ਠਹਿਰਾਓ ਆ ਜਾਊਗਾ। ਇਸ ਤਰ੍ਹਾਂ ਤੁਸੀਂ ਕਰਕੇ ਦੇਖੋ 5 ਵਾਰੀ। ਵਾਹੇ ਨੂੰ ਧਿਆਨ ਰੱਖੋ ਵੀ ਧੁੰਨੀ ਤੱਕ ਜਾ ਰਿਹਾ। ਫਿਰ ਗੱਗੇ ਸ਼ਬਦ ਨੂੰ ਧੁੰਨੀ ਤੋਂ ਚੁੱਕ ਕੇ ਫਿਰ ਉੱਪਰ ਨੂੰ ਲੈ ਕੇ ਆਉਣਾ, ਕੰਨਾਂ 'ਚ ਉਹਦੀ ਆਵਾਜ਼ ਨੂੰ ਸੁਣਨਾ, ਧੁਨ ਨੂੰ। ਫਿਰ ਬਹੁਤ ਇਹਦੇ ਨਾਲ ਆਨੰਦ ਆਉਂਦਾ। ਸਾਰੇ ਇਸ ਤਰ੍ਹਾਂ ਚੌਂਕੜਾ ਲਾ ਕੇ ਇੱਕ ਵਾਰੀ ਕਰਕੇ ਦੇਖੋ, ਫਿਰ ਘਰੇ ਜਾ ਕੇ ਸਾਰੇ ਇਸ ਤਰ੍ਹਾਂ ਅਭਿਆਸ ਕਰਿਓ। ਵਾਹਿਗੁਰੂ।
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 Waheguru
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 Waheguru.
Waheguru.